bây giờ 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 bây ਭਈਏ ਭਜਾਓ ਜੱਗ ਪੁਚਾਓ ਭਈਏ ਭਜਾਓ ਪੰਜਾਬ ਪੁਚਾਓ ਭਈਏ ਭਜਾਓ ਜੱਗ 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 ਪੁਚਾਓ ਪ੍ਰਵਾਸੀਆਂ ਦੀ ਧੱਕੇ ਸ਼ਾਹੀ ਨਹੀਂ ਚੱਲੇਗੀ ਨਹੀਂ ਚੱਲੇਗੀ ਨਹੀਂ ਭਈਆਂ ਦੀ ਗੁੰਡਾਗਰਦੀ ਨਹੀਂ ਚੱਲੂਗੀ ਨਹੀਂ ਚੱਲੂਗੀ ਨਹੀਂ ਚੱਲੇਗੀ ਪ੍ਰਵਾਸੀਆਂ ਦੀ ਗੁੰਡਾਗਰਦੀ ਚੱਲੇ ਨਹੀਂ ਦੇਵਗੇ ਨਹੀਂ ਦੇਵਗੇ ਨਹੀਂ ਦੇਵਗੇ ਬੋਲੇ ਨੇ ਤੋਂ ਬਾਅਦ ਸਬਜ਼ੀ ਮੰਡੀ ਹੁਸ਼ਿਆਰ ਕੋਲ ਤੇ ਤ੍ਰਿਸ਼ ਸਾਰੀ ਦੀ ਸਾਰੀ ਜਿਹੜੀ ਸਬਜ਼ੀ ਮੰਡੀ ਆ ਮੁਕੰਮਲ ਬੰਦ ਪ੍ਰਸ਼ਾਸਨ ਨੇ ਮੰਡੀ ਪਹਿਲਾਂ ਹੀ ਖਾਲੀ ਕਰਾ ਦਿੱਤੀ ਆ ਕੀ ਕਿਸੇ ਪਿੱਛੇ ਨੂੰ ਆ ਜਾ ਯਾਰ ਕਾਹਦੇ ਬੋਲ ਰਿਹਾ ਪਿੱਛੇ ਸੱਜੇ ਆ ਜਾ ਤੇ ਮੈਂ ਇੱਥੇ ਗੋਲ ਅੰਦੀ ਲੋ ਯਾਰ ਪ੍ਰਸ਼ਾਸਨ ਨੇ ਪਹਿਲਾਂ ਹੀ ਮੰਡੀ ਖਾਲੀ ਕਰਾ ਦਿੱਤੀ ਨਹੀਂ ਨਹੀਂ ਪਿੱਛੇ ਨੂੰ ਜਰੋਰੀ ਕੀ ਕਿਸੇ ਤੱਕ ਮੈਸੇਜ ਨਹੀਂ ਜਾ ਸਕੇ ਇਹਨਾਂ ਭਈਆਂ ਨੂੰ ਪਤਾ ਨਹੀਂ ਲੱਗ ਸਕੇ ਕੋਈ ਕੋਲ ਸੱਤ ਕਰ ਪਸੋਗੀ ਖੁੱਲ੍ਹੀ ਚੇਤਾਵਣੀਆਂ ਇੱਥੇ ਪੰਜਾਬੀਆਂ ਦੀਆਂ ਰੇੜੀਆਂ ਲਵਾਵਾਂਗੇ ਜੇ ਕਿਸੇ ਪ੍ਰਵਾਸੀ ਭਈਏ ਨੇ ਮੈਨੂੰ ਪਤਾ ਇੱਥੇ ਆਸੇ ਪਾਸੇ ਲੁਕੇ ਹੋਣੇ ਕਿਤੇ ਗਏ ਕਿਤੇ ਨਹੀਂ ਦੁਕਾਨਾਂ ਬੰਦ ਕੀਤੀਆਂ ਸਿਰਫ ਜੇ ਕਿਸੇ ਪ੍ਰਵਾਸੀ ਭਈਏ ਨੇ ਕਿਸੇ ਸਿੱਖ ਦੇ ਨਾਲ ਜਾਂ ਕਿਸੇ ਵੀ ਪੰਜਾਬੀ ਦੇ ਨਾਲ ਕੋਈ ਉਨੀਕੀ ਕੀਤੀ ਜਾਂ ਕਿਸੇ ਆਰਤੀ ਨੇ ਉਹਦੀ ਹੈਲਪ ਕੀਤੀ ਭਈਏ ਜੀ ਜਾਂ ਕਿਸੇ ਵਪਾਰੀ ਨੇ ਭਈਏ ਦੀ ਹੈਲਪ ਕੀਤੀ ਪੰਜਾਬੀ ਨੂੰ ਤੰਗ ਕਰਨ ਦੇ ਵਿੱਚ ਤੇ ਉਹ ਆਰਤੀ ਤੇ ਉਹ ਵਪਾਰੀ ਵੀ ਆਪਣਾ ਪੜਿਆ ਵਿਚਾਰ ਲਵੇ ਸਾਨੂੰ ਕਈ ਧਮਕੀਆਂ ਦਿੰਦੇ ਕਿ ਠੇਕੇਦਾਰਾਂ ਦੇ ਬੰਦਿਆਂ ਦੇ ਕੋਲ ਅਸਲਾ ਵਾ ਇਹ ਆ ਉਹ ਆ ਸਾਡੀ ਅੱਧੀ ਉਮਰ ਜੇਲ੍ਹਾਂ ਦੇ ਵਿੱਚ ਨਿਕਲੀ ਆ ਕੋਈ ਵੱਡਾ ਕੇਸ ਹੈ ਨਹੀਂ ਜਿਹੜਾ ਸਾਡੇ ਦੇ ਪਹਿਲਾਂ ਨਹੀਂ ਪਿਆ ਅਸੀਂ ਕਾੜਾ 302 307 ਐਕਸਪਲੋਜਿਵ ਐਕਟ ਸਾਰੇ ਕੇਸਾਂ ਦਾ ਸਾਹਮਣਾ ਪਹਿਲਾਂ ਵੀ ਕਰ ਚੁੱਕੇ ਆ ਤੇ ਹੁਣ ਵੀ ਅਸੀਂ ਪੰਜਾਬੀਆਂ ਦੇ ਨਾਲ ਹੱਕਾੜ ਕੇ ਖੜੇ ਆ ਜਿੱਦਾਂ ਅਸੀਂ ਚੰਡੀਗੜ੍ਹ ਬਾਈਪਾਸ ਸਵਰਨ ਫਾਰਮ ਦੇ ਲਾਗੇ ਵਿਹਲਾ ਕਰਾਇਆ ਇਹਨਾਂ ਪ੍ਰਵਾਸੀਆਂ ਤੋਂ ਜਿਨ੍ਹਾਂ ਨੇ ਇੱਕ ਪੰਜਾਬਣ ਬੀਬੀ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਇੱਕ ਸਾਡੇ ਸਿੰਘ ਨੂੰ ਮਾਰਾ ਬੋਲਿਆ ਸੀ ਇਸ ਤਰ੍ਹਾਂ ਜੇ ਕਿਸੇ ਨੇ ਵਧੀਕੀ ਕੀਤੀ ਧੱਕੇਸ਼ਾਹੀ ਕੀਤੀ ਤੇ ਉਹ ਆਪਣਾ ਫੜਿਆ ਵਿਚਾਰ ਲਵੇ ਉਹਦੇ ਨਾਲ ਵੀ ਇਦਾਂ ਹੀ ਹੋਊਗਾ ਦੂਜੀ ਗੱਲ ਕਿਸੇ ਵੀ ਪੰਚ ਸਰਪੰਚ ਐਮਸੀ ਜਾਂ ਹੋਰ ਕਿਸੇ ਵੀ ਰਸੂਖਦਾਰ ਬੰਦੇ ਨੇ ਭਈਆਂ ਨੂੰ ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਬਣਾ ਕੇ ਦਿੱਤੇ ਤਾਂ ਆਪਣੀ ਬੇਇੱਜ਼ਤੀ ਦਾ ਜ਼ਿੰਮੇਵਾਰ ਆਪ ਹੋਵੇਗਾ ਦੇਰ ਨੇ ਸਾਨੂੰ ਆਖਿਆ ਕਿ ਨੇਪਾਲ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਆ ਜਿੱਦਾਂ ਉਹਨਾਂ ਨੇ ਗੰਦੇ ਨਾਲਿਆਂ 'ਚ ਭਜਾ-ਭਜਾ ਕੇ ਮੰਤਰੀ ਕੁੱਟੇ ਆ ਫਿਰ ਇੱਦਾਂ ਹੀ ਇਹਨਾਂ ਦਾ ਹਾਲ ਹੋਊਗਾ ਅਜੇ ਵੀ ਸਾਡੇ ਕੋਲ ਭਈਆਂ ਦੀਆਂ ਸੁफारਸ਼ਾਂ ਲੈ ਕੇ ਹੁਣ ਉਹ ਨਹੀਂ ਹਰਦੇ ਪੰਜਾਬੀ ਸਾਡੇ ਸਿੱਖ ਭਰਾ ਕਈ ਤੇ ਅਸੀਂ ਹੁਣ ਜਥੇਬੰਦੀ ਦਾ ਨਾਂ ਨਹੀਂ ਲੈ ਸਕਦੇ ਸਾਡੀਆਂ ਸਰਮਹੋਰ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਆ ਕੇ ਲੜਦੇ ਆਂ ਵੀ ਸਾਡੇ ਭਈਏ ਵਸਾਓ ਤੁਸੀਂ ਭਈਏ ਕਿਉਂ ਕੱਢੇ ਇੱਥੋਂ ਗਲਤੀ ਇੱਕ ਕਰਦਾ ਦੂਜੇ ਦਾ ਫਰਜ ਬਣਦਾ ਉਹਨੂੰ ਸਮਝਾਉਂਦਾ ਜੇ ਕੋਈ ਕੁਛ ਭਈਆ ਨੇ ਪੰਜਾਬਾਂ ਨੇ ਵੀ ਇੱਕ ਆਂ ਦੀ ਕੋਟਮਾਰ ਕੀਤੀ ਸੀ ਤਾਂ ਦੂਜਿਆਂ ਦਾ ਫਰਜ ਬਣਦਾ ਸੀ ਕਿ ਉਹਨੂੰ ਫੜ ਕੇ ਪੰਦੀ ਸਜ਼ਾ ਦਿੰਦੇ ਉਹਨੂੰ ਸਮਝਾਉਂਦੇ ਕਿ ਤੇਰੇ ਕਰਕੇ ਸਾਡੇ ਅਕੇ ਵੀ ਕੰਡੇ ਪੀਟੇ ਜਾਣਗੇ ਪਰ ਇਹ ਇੱਕ ਦੂਜੇ ਨਾਲ ਲੜੇ ਵੀ ਹੁਣ ਤਾਂ ਵੀ ਇੱਕਦਮ ਲੜਾਈ ਨੂੰ ਕਰੜ ਕੇ ਤਿਆਰ ਹੋ ਜਾਂਦੇ ਆ ਜਦੋਂ ਵੀ ਕਿਸੇ ਪੰਜਾਬੀ ਦੇ ਨਾਲ ਲੜਾਈ ਹੁੰਦੀ ਆ ਤੇ ਪੁਲਿਸ ਵੀ ਇਹਨਾਂ ਦਾ ਸਾਥ ਦਿੰਦੀ ਆ ਜੇ ਕਿਸੇ ਸਿੱਖ ਜਾਂ ਮੁਸਲਮਾਨ ਵੀਰ ਦੇ ਨਾਲ ਧੱਕਾ ਹੁੰਦਾ ਉਥੇ ਕੋਈ ਨਾਲ ਨਹੀਂ ਖੜਦਾ ਪਰ ਜਦੋਂ ਇਹਨਾਂ ਦੇ ਨਾਲ ਧੱਕਾ ਹੁੰਦਾ ਤੇ ਸਾਰੇ ਆ ਜਾਂਦੇ ਆ ਤੇ ਕਾਮਰੇਡ ਵੀ ਮੇਰੀ ਗੱਲ ਕੰਨ ਖੋਲ ਕੇ ਸੁਣ ਲੈਣ ਚਾੜੇ ਇਹਨਾਂ ਦੇ ਹਮੈਤੀ ਬੰਦੇ ਨੇ ਬਹੁਤੇ ਜੇ ਇਹਨਾਂ ਦਾ ਕਿਸੇ ਨੇ ਸਾਥ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨਾਲ ਖਾਲਸਾਈ ਰਵਾਇਤਾਂ ਦੇ ਅਨੁਸਾਰ ਨਹੀਂ ਚਿਠਿਆ ਜਾਵੇਗਾ ਵਾਹਿਗੁਰੂ ਝਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ